ਦੇ ਲਿਖਿਆ ਗਿਆ, ਲਾਗੂ ਹੋਇਆ ਹੈ। ਦੂਜੇ ਪਾਸੇ ਆਪਾਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਅੱਜ ਭਾਰਤ ਦੇ ਵਿੱਚ ਜਿਹੜਾ ਕਾਨੂੰਨ ਉਹ ਕਾਰਪੋਰੇਟਾਂ ਦਾ ਚੱਲਦਾ ਹੈ, ਜਿਨ੍ਹਾਂ ਦੇ ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਹੋਰ ਜਿੰਨੇ ਪ੍ਰੋਜੈਕਟ ਨੇ ਭਾਰਤ ਦੇ ਵਿੱਚ ਲੱਗੇ ਹੋਏ ਨੇ। ਜਿਹੜੀ ਸਰਕਾਰ ਹੈ, ਉਹ ਪੂਰੀ ਕਾਰਪੋਰੇਟ ਪੱਖੀ ਹੈ, ਕਿਉਂਕਿ ਇਹ ਜਿਹੜੇ ਮਾਲ ਨੇ ਭਰਾਵੋ, ਇਹ ਤੁਹਾਡੀਆਂ ਸਾਰੀਆਂ ਦੁਕਾਨਦਾਰੀਆਂ ਖਾ ਜਾਣਗੇ। ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਪੰਜਾਬ ਦੇ ਬਾਰਡਰਾਂ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਉਹਦਾ ਸਾਥ ਦਿਓ, ਕਿਉਂਕਿ ਅੱਜ ਦੇ ਦਿਨ ਜਿੱਥੇ ਆਪਣਾ ਸੰਵਿਧਾਨ ਇਹ ਆਗਿਆ ਦਿੰਦਾ ਹੈ, ਅਧਿਕਾਰ ਦਿੰਦਾ ਹੈ ਵੀ ਤੁਸੀਂ ਆਪਣੇ ਹੱਕਾਂ ਲਈ ਲੜ ਸਕਦੇ ਹੋ, ਸੰਘਰਸ਼ ਕਰ ਸਕਦੇ ਹੋ, ਦੂਜੇ ਪਾਸੇ ਇਹ ਕਾਰਪੋਰੇਟਾਂ ਦਾ ਜਿਹੜਾ ਬਣਾਇਆ ਹੋਇਆ ਕਾਨੂੰਨ ਹੈ, ਉਹਦੇ ਮੁਤਾਬਕ ਆਪਣੇ ਹੱਕਾਂ ਲਈ ਲੜਨਾ, ਸੰਘਰਸ਼ ਕਰਨਾ ਗੈਰ ਕਾਨੂੰਨੀ ਹੈ। ਆਪਾਂ ਉਹਨਾਂ ਦੀ ਨਜ਼ਰਾਂ ਦੇ ਵਿੱਚ ਅੱਤਵਾਦੀਆਂ, ਵੱਖਵਾਦੀਆਂ, ਬੜੇ ਤਰ੍ਹਾਂ ਦੇ ਲੇਬਲ ਆਪਣੇ ਤੇ ਲਾਏ ਜਾਂਦੇ ਨੇ। ਇਸ ਕਰਕੇ ਜਿਹੜਾ ਕਾਨੂੰਨ ਹੈ, ਉਹ ਪੂਰਾ ਕਾਰਪੋਰੇਟ ਪੱਖੀ ਅੱਜ ਹੋ ਚੁੱਕਿਆ ਹੈ। ਉਹਨਾਂ ਦੀ ਸਰਕਾਰ ਆ, ਉਹਨਾਂ ਦੇ ਮੁਤਾਬਕ ਚੱਲਦੀ ਹੈ। ਜਿਹੜਾ ਭਾਰਤ ਹੈ, ਉਹ ਪੂਰਾ ਇੱਕ ਤਰ੍ਹਾਂ ਦਾ ਕਾਰਪੋਰੇਟਾਂ ਦੇ ਚੁੰਗਲ ਦੇ ਵਿੱਚ ਜਾ ਚੁੱਕਿਆ ਹੈ। ਆਪਾਂ ਫੇਰ ਅੱਜ ਗੁਲਾਮ ਹੋ ਗਏ ਹਾਂ, ਕਿਉਂਕਿ ਜਿੱਥੇ ਆਪਾਂ ਚਿੱਟੇ ਅੰਗਰੇਜ਼ ਮੋੜੇ ਸੀ, ਅੱਜ ਕਾਲੇ ਅੰਗਰੇਜ਼ ਆਪਣੇ ਤੇ ਹਾਵੀ ਹੋ ਗਏ ਨੇ। ਸੋ ਜਾਮੇ ਸਿਰਫ ਬਦਲਿਆ ਭਰਾਵੋ, ਕਿਉਂਕਿ ਆਪਣੀ ਬਦਕਿਸਮਤੀ ਆ ਕਿ ਆਪਾਂ ਇਹ ਮੁਲਕ ਨੂੰ ਆਜ਼ਾਦ ਕਰਾਇਆ, ਪੰਜਾਬੀਆਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ। ਪਰ ਅੱਜ ਦੂਜੇ ਪਾਸੇ ਆਪਾਂ ਨੂੰ ਫੇਰ ਗੁਲਾਮੀ ਦਾ ਅਹਿਸਾਸ ਕਰਾਇਆ ਗਿਆ ਹੈ। ਜਿੱਥੇ ਸੰਵਿਧਾਨ ਇਹ ਕਹਿੰਦਾ ਹੈ ਵੀ ਆਪਾਂ ਆਪਣੇ ਹੱਕਾਂ ਲਈ ਸੰਘਰਸ਼ ਕਰ ਸਕਦੇ ਹਾਂ, ਲੜ ਸਕਦੇ ਹਾਂ, ਦੂਜੇ ਪਾਸੇ ਕਾਰਪੋਰੇਟਾਂ ਦਾ ਕਾਨੂੰਨ ਜਿਹੜਾ 13 ਔਰ 21 ਤਰੀਕ ਨੂੰ ਸਿੱਧੇ ਆਪਣੇ ਮੱਥੇ ਦੇ ਵਿੱਚ ਪੰਜਾਬ ਦੇ ਬਾਰਡਰਾਂ ਦੇ ਉੱਪਰ ਗੋਲੀਆਂ ਚੱਲੀਆਂ ਨੇ, ਆਪਣਾ ਕਤਲੇਆਮ ਕੀਤਾ ਗਿਆ ਹੈ। ਅਨੇਕਾਂ ਕਿਸਾਨ ਮਜ਼ਦੂਰ ਉਹਦੇ ਵਿੱਚ ਸ਼ਹੀਦ ਕੀਤੇ ਗਏ ਨੇ, ਫੱਟੜ ਕੀਤੇ ਗਏ ਨੇ। ਇਸੇ ਕਰਕੇ ਅੱਜ ਜਿਹੜਾ ਇਹ ਕਾਨੂੰਨ ਹੈ, ਉਹ ਕਾਰਪੋਰੇਟਾਂ ਦਾ ਚੱਲਦਾ ਹੈ। ਸੋ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਨਾਜ ਹੈ, ਉਹ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਜਾਣਾ ਹੈ। ਫਿਰ ਤੁਸੀਂ ਇਹ ਦੱਸੋ ਭਰਾਵੋ ਕਿ ਅੱਜ ਜੇ ਕਿਸਾਨ ਖੇਤੀ ਦੇ ਵਿੱਚ ਰਹਿੰਦਾ ਹੈ ਜਾਂ ਕਿਸਾਨ ਅਨਾਜ ਪੈਦਾ ਕਰਦਾ ਹੈ, ਤੁਹਾਨੂੰ ਸਾਰੇ ਵਰਗਾਂ ਨੂੰ ਤਾਂ ਫਾਇਦਾ ਹੈ, ਜਾਂ ਜੇ ਕਾਰਪੋਰੇਟ ਇਹਦੇ ਤੇ ਕਾਬਜ਼ ਹੁੰਦਾ ਹੈ, ਕਾਰਪੋਰੇਟ ਅਨਾਜ ਪੈਦਾ ਕਰੂਗਾ, ਤਾਂ ਤੁਹਾਨੂੰ ਤਾਂ ਫਾਇਦਾ ਹੋਊਗਾ। ਇਹ ਤੁਸੀਂ ਸੋਚਣਾ ਹੈ, ਕਿਉਂਕਿ ਇਹ ਜਿਹੜੇ ਇਹੋ ਜਿਹੇ ਮਾਲ ਨੇ ਜਾਂ ਕਿੰਨੇ ਤਰ੍ਹਾਂ ਦੇ ਵੀ ਕਾਰਪੋਰੇਟਾਂ ਦੇ ਮਾਲ ਨੇ, ਤੁਹਾਡੀਆਂ ਛੋਟੀਆਂ ਦੁਕਾਨਦਾਰੀਆਂ, ਤੁਹਾਡਾ ਸਾਰਾ ਵਪਾਰ ਖਾ ਗਏ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿਹਾੜੀਆਂ ਕਰਨ ਨੂੰ ਮਜਬੂਰ ਕਰ ਦੇਣਾ ਇਹਨਾਂ ਨੇ, ਦਿਹਾੜੀਆਂ ਕਰਨ ਨੂੰ। ਸਾਰਾ ਭਾਰਤ ਨੂੰ ਇਹਨਾਂ ਨੇ ਗੁਲਾਮ ਬਣਾਉਣਾ, ਕਾਰਪੋਰੇਟਾਂ ਦੀ ਸੋਚ ਹੈ। ਆਪਣੇ ਹੱਥਾਂ ਦੇ ਵਿੱਚ ਅੱਜ ਟਿਫਨ ਚੁਕਾਉਣੇ ਨੇ, ਇਹ ਸਮਾਂ ਆਉਣਾ ਹੈ। ਇਸੇ ਕਰਕੇ ਅਸੀਂ ਅੱਜ ਇਹ ਰੋਸ ਪ੍ਰਗਟ ਕਰ ਰਹੇ ਹਾਂ, ਪੂਰੇ ਭਾਰਤ ਦੇ ਵਿੱਚ ਇਹ ਰੋਸ ਪ੍ਰਗਟ ਹੋ ਰਿਹਾ ਹੈ ਕਿ ਜਿੱਥੇ ਅੱਜ ਇਹ ਦਿਖਾਇਆ ਜਾ ਰਿਹਾ ਵੀ ਤੁਸੀਂ ਆਜ਼ਾਦ।